ਕਹਾਣੀ ਸਦਾ ਪਿਆਰ ਨਾਲ ਰਹੋ। ਇੱਕ ਵਾਰੀ ਇੱਕ ਸੁਨਿਆਰੇ ਨਾਲ ਲਕਸ਼ਮੀ ਰੁੱਸ ਗਈ। ਉਸਨੇ ਜਾਂਦੇ ਹੋਏ ਕਿਹਾ ਕਿ ਮੈਂ ਜਾ ਰਹੀ ਹਾਂ ਤੇ ਹੁਣ ਦਰਿੱਦਰ ਆ ਰਿਹਾ ਹੈ, ਤਿਆਰ ਹੋ ਜਾਓ, ਪਰ ਫਿਰ ਵੀ ਮੈਂ ਤੈਨੂੰ ਆਪਣੀ ਆਖਰੀ ਭੇਟ ਦੇਣੀ ਚਾਹੁੰਦੀ ਹਾਂ, ਮੰਗ ਲੈ ਜੋ ਵੀ ਇੱਛਾ ਹੈ। ਸੁਨਿਆਰਾ ਬਹੁਤ ਸਮਝਦਾਰ ਸੀ। ਉਸਨੇ ਬੇਨਤੀ ਕੀਤੀ ਕਿ ਦਰਿੱਦਰ ਆਵੇ ਕੋਈ ਗੱਲ ਨਹੀਂ, ਪਰ ਮੇਰੇ ਪਰਿਵਾਰ ਵਿੱਚ ਆਪਸੀ ਪ੍ਰੇਮ ਬਣਿਆ ਰਹੇ, ਬਸ ਮੇਰੀ ਇਹੀ ਆਖਰੀ ਇੱਛਾ ਹੈ। ਲਕਸ਼ਮੀ ਤਥਾਸਤੂ ਕਹਿ ਕੇ ਚਲੀ ਗਈ। ਕੁਝ ਦਿਨਾਂ ਬਾਅਦ ਸੁਨਿਆਰੇ ਦੀ ਛੋਟੀ ਬਹੂ ਨੂੰ ਖਿਚੜੀ ਬਣਾ ਰਹੀ ਸੀ। ਉਸਨੇ ਨਮਕ ਪਾ ਕੇ ਖਿਚੜੀ ਰੱਖ ਦਿੱਤੀ ਤੇ ਹੋਰ ਕੰਮ ਕਰਨ ਲੱਗ ਪਈ। ਉਸ ਤੋਂ ਬਾਅਦ ਉਸਦੀ ਸੱਸ ਆਈ, ਉਸਨੇ ਵੀ ਖਿਚੜੀ ਵਿੱਚ ਨਮਕ ਪਾ ਦਿੱਤਾ। ਸ਼ਾਮ ਨੂੰ ਸਾਰਿਆਂ ਤੋਂ ਪਹਿਲਾਂ ਸੁਨਿਆਰਾ ਘਰ ਆਇਆ। ਜਿਵੇਂ ਹੀ ਖਿਚੜੀ ਖਾਣ ਨੂੰ ਦਿੱਤੀ, ਪਹਿਲੀ ਬੁਰਕੀ ਮੂੰਹ ਦੇ ਵਿੱਚ ਪਾਈ, ਨਮਕ ਬਹੁਤ ਤੇਜ਼ ਸੀ। ਉਹ ਸਮਝ ਗਿਆ ਕਿ ਲੜਾਈ ਦਾ ਕੋਈ ਫਾਇਦਾ ਹੀ ਨਹੀਂ, ਨੁਕਸਾਨ ਹੈ। ਉਹ ਚੁੱਪਚਾਪ ਖਿਚੜੀ ਖਾ ਕੇ ਚਲਾ ਗਿਆ। ਉਸ ਤੋਂ ਬਾਅਦ ਉਸਦੇ ਬੇਟੇ ਖਾਣਾ ਖਾਣ ਬੈਠੇ। ਪਹਿਲੀ ਬੁਰਕੀ ਮੂੰਹ 'ਚ ਪਾਈ ਤੇ ਪੁੱਛਿਆ, ਪਿਤਾ ਜੀ ਨੇ ਖਾਣਾ ਖਾ ਲਿਆ? ਬਹੂ ਨੇ ਉੱਤਰ ਦਿੱਤਾ, ਹਾਂ, ਖਾ ਲਿਆ। ਬੇਟੇ ਨੇ ਪੁੱਛਿਆ, ਕੁਝ ਕਿਹਾ ਨਹੀਂ? ਬਹੂ ਬੋਲੀ, ਨਹੀਂ, ਕੁਝ ਨਹੀਂ ਕਿਹਾ। ਹੁਣ ਲੜਕੇ ਨੇ ਸੋਚਿਆ ਕਿ ਪਿਤਾ ਜੀ ਕੁਝ ਨਹੀਂ ਬੋਲੇ ਤਾਂ ਮੈਂ ਵੀ ਚੁੱਪਚਾਪ ਖਾ ਲੈਂਦਾ ਹਾਂ। ਇਸੇ ਤਰ੍ਹਾਂ ਸਾਰਾ ਪਰਿਵਾਰ ਚੁੱਪਚਾਪ ਖਾਣਾ ਖਾ ਬੈਠਾ, ਕੋਈ ਕੁਝ ਨਹੀਂ ਬੋਲਿਆ। ਰਾਤ ਨੂੰ ਦਰਿੱਦਰ ਸੁਨਿਆਰੇ ਨੂੰ ਹੱਥ ਜੋੜ ਕੇ ਕਹਿੰਦਾ ਕਿ ਮੈਂ ਜਾ ਰਿਹਾ। ਸੁਨਿਆਰੇ ਨੇ ਪੁੱਛਿਆ, ਕਿਉਂ? ਦਰਿੱਦਰ ਨੇ ਕਿਹਾ, ਤੁਸੀਂ ਸਾਰੇ ਖਿਚੜੀ ਵਿੱਚ ਇੰਨਾ ਨਮਕ ਹੋਣ ਦੇ ਬਾਵਜੂਦ ਵੀ ਕੋਈ ਗੱਲ ਨਹੀਂ ਕੀਤੀ, ਕੋਈ ਲੜਾਈ ਨਹੀਂ ਕੀਤੀ, ਕੋਈ ਝਗੜਾ ਨਹੀਂ ਕੀਤਾ। ਇਸ ਲਈ ਮੇਰਾ ਇੱਥੇ ਕੋਈ ਕੰਮ ਹੀ ਨਹੀਂ। ਜਿੱਥੇ ਝਗੜਾ ਹੁੰਦਾ ਰਹਿੰਦਾ, ਮੈਂ ਤਾਂ ਉੱਥੇ ਵਾਸ ਕਰਦਾ। ਜਿੱਥੇ ਪ੍ਰੇਮ ਹੈ, ਉੱਥੇ ਤਾਂ ਲਕਸ਼ਮੀ ਦਾ ਹੀ ਵਾਸ ਹੁੰਦਾ। ਸੋ ਸਦਾ ਪਿਆਰ ਨਾਲ ਰਹੋ, ਛੋਟੇ ਵੱਡੇ ਦੀ ਕਦਰ ਕਰੋ। ਜੋ ਵੱਡੇ ਹੈ ਉਹ ਵੱਡੇ ਹੀ ਰਹਿਣਗੇ, ਚਾਹੇ ਤੁਹਾਡੀ ਕਮਾਈ ਕਿੰਨੀ ਵੀ ਵੱਡੀ ਹੋ ਜਾਵੇ। ਪਰਿਵਾਰ ਦੀ ਏਕਤਾ ਤੇ ਪਿਆਰ ਹੀ ਸਭ ਤੋਂ ਵੱਡੀ ਹੈ।